ਗਿਆ।
ਕੀ ਨਾਮ ਹੈ ਜੀ ਤੁਹਾਡਾ?
ਕਿੱਥੇ ਹੁੰਦਾ ਸੀ ਪਹਿਲਾਂ?
ਗੁਰਦੁਆਰਾ ਸੋਮਾਸਰ ਗੁਰੂ ਸਾਹਨੇਵਾਲ।
ਨਹੀਂ, ਨਾ ਨਾਮ ਕੀ ਹੈ ਤੁਹਾਡਾ?
ਰਜਿੰਦਰ ਸਿੰਘ।
ਕਿੱਥੋਂ ਆਏ ਸੀ?
ਮੈਂ ਤੇ ਉਹ ਸਾਹਨੇਵਾਲ ਸੋਮਾਸਰ ਗੁਰਦੁਆਰਾ ਹੁੰਦਾ।
ਠੀਕ ਹੈ।
ਕੀ ਹੋਇਆ ਕੀ ਸੀ ਜੀ ਆਪਣੇ?
ਨਹੀਂ, ਯੂਪੀ ਤੋਂ ਆਇਆ ਪਹਿਲਾਂ, ਉੱਜੜ ਪੁੱਜੜ
ਕੀ ਕੀ
ਪਹਿਲਾਂ ਤਾਂ ਯੂਪੀ ਦਾ ਚੌਰਾਸੀ ਦੇ ਬਾਅਦ ਇੱਧਰ ਹੀ ਆ ਗਏ।
ਗਏ ਜਦੋਂ ਉੱਥੇ।
ਠੀਕ ਹੈ। ਕੀ
ਤੇ ਗੁਰਦੁਆਰੇ ਦੀ ਸੇਵਾ ਹੀ ਕਰਦਾ ਰਿਹਾ।
ਕੀ ਗੱਲ ਕੀ ਬੀਤੀ ਕਿ ਇੱਥੇ ਤੁਹਾਨੂੰ ਬਿਰਧ ਆਸ਼ਰਮ ਦਾ ਸਹਾਰਾ ਲੈਣਾ ਪਿਆ?
ਪੈ- ਪੈ- ਪੈਰ ਖਰਾਬ ਹੋ ਗਿਆ।
ਅੱਛਾ ਜੀ।
ਤਿੰਨ ਜਗ੍ਹਾ ਬ੍ਰੇਕ ਹੋ ਗਿਆ ਸੀ, ਫਿਰ ਉਹਨਾਂ ਨੇ ਕੰਮ ਤੋਂ ਹਟਾ ਦਿੱਤਾ।
ਅੱਛਾ, ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਕਰਦੇ ਸੀ, ਉਹਨਾਂ ਨੇ ਬਾਅਦ ਚੋਂ ਕਿਸੇ ਤਰ੍ਹਾਂ ਦੀ ਕੋਈ ਮਦਦ ਕੀਤੀ ਤੁਹਾਡੀ?
ਮਤਲਬ ਉਹ ਦੂਜੇ ਗੁਰਦੁਆਰੇ ਵਾਲੇ ਹਜ਼ੂਰ ਸਾਹਿਬ ਵਾਲੇ ਆ ਗਏ। ਪਹਿਲਾਂ ਮੇਰੇ ਬਾਬਾ ਜੀ ਸੀ, ਉਹ ਚਲੇ ਗਏ ਹਜ਼ੂਰ ਸਾਹਿਬ। ਇੱਥੇ ਜਿਹੜੇ ਆਏ ਉਹਨਾਂ ਨੇ ਸਾਨੂੰ ਕੱਢ ਕੇ ਆਪਣੇ ਬੰਦੇ ਰੱਖ ਲਏ।
ਸੀ ਸਾਹਿਬ ਨੇ ਵੀ ਦੱਸੋ ਨਾ ਕਿੱਦਾਂ ਤੁਸੀਂ ਗੱਡੀ ਥੱਲੇ ਆਉਣ ਗਏ ਤੇ ਕੀ ਕੁਝ ਹੋਇਆ?
ਬਈ ਗੱਲ ਹੋਈ ਉਹ ਦਰਬਾਰ ਸਾਹਿਬ ਤੋਂ ਉੱਥੇ ਦੋ ਦਿਨ ਰਿਹਾ, ਉਸ ਤੋਂ ਬਾਅਦ ਉੱਥੋਂ ਸਾਰੇ ਬੰਦਿਆਂ ਨੂੰ ਹਟਾਉਣ ਲੱਗੇ ਸੀ।
ਦਰਬਾਰ ਸਾਹਿਬ ਵਾਲਿਆਂ ਨੇ ਤੁਹਾਨੂੰ ਰੱਖਿਆ?
ਫਿਰ ਮੇਰੇ ਕੋਲ ਟੱਟੀ ਪਿਸ਼ਾਬ ਬਹਿਣ ਨਾ ਹੋਏ, ਤੰਗ ਤੋਂ ਹੋਣਾ, ਫਿਰ ਬੰਦੇ ਨੇ ਕਰਨਾ ਕੀ ਹੈ? ਆਖਰੀ ਰਾਹ ਕੋਈ ਨਾ ਕੋਈ ਲੱਭਣਾ ਹੀ ਸੀ। ਮੌਤ ਦਾ ਗਿਆ ਨੇ, ਫਿਰ ਇੱਥੇ ਡੀਸੀ ਸਾਹਿਬ ਨੇ ਇੱਥੇ ਘੱਲ ਦਿੱਤਾ।
ਅੱਛਾ, ਤੁਸੀਂ ਸੁਸਾਈਡ ਕਰਨ ਲੱਗੇ ਸੀ?
ਗੱਡੀ ਥੱਲੇ ਗੱਡੀ ਥੱਲੇ ਆਉਣ ਲੱਗਾ ਸੀ।
ਓਏ ਹੁਣ ਜਦ ਟੱਟੀ ਪਿਸ਼ਾਬ ਵਾਸਤੇ ਨਹੀਂ ਬਹਿ ਸਕਦੇ ਸੀ, ਕਰੀਏ ਕੀ ਹੁਣ? ਗੰਦ 'ਚ ਹੀ ਪਹਿਲਾਂ ਸੀ, ਹੋਰ ਕੀ ਕਰਨਾ।
ਬੜੀਆਂ ਬੜੀਆਂ ਇਹ ਤੁਹਾਨੂੰ ਇੱਕ ਇੱਕ ਬੰਦੇ ਦੀ ਸਟੋਰੀ ਦੱਸ।
ਨਹੀਂ ਨਹੀਂ, ਵੈਸੇ ਚਲੋ ਆਪਾਂ।
ਖਾ ਪੀ ਕੇ ਸੈਰ ਕਰ
ਲਾਲ ਦਾ ਹੈ ਐਲ ਸੀ ਡੀ ਆ, ਲਾ ਕੇ ਦਿੱਤੀ, ਸਾਰੇ ਖਰਾਬ ਹੋ ਗਏ।
ਹੈ ਜੀ।
ਕੀ ਨਾਮ ਹੈ ਜੀ?
ਸੋਨੂ ਸਿੰਘ ਹੈ ਜੀ। ਪਿੰਡ ਪਿੰਡ ਮੇਰਾ ਰਾਮਪੁਰ ਭੂਤਵਿੰਡ ਹੈ ਜੀ। ਇੱਥੇ ਮੈਨੂੰ ਦੋ ਸਾਲ ਹੋ ਗਏ ਜੀ ਇੱਥੇ ਆਏ ਨੂੰ। ਇੱਥੇ ਪਹਿਲਾਂ ਇਸ ਤਰ੍ਹਾਂ ਹੀ ਕਦੀ ਕਿਤੇ ਤੇ ਕਦੀ ਕਿਤੇ।
ਕਿੱਥੇ ਰਹਿੰਦੇ ਪਏ ਇਸ ਟਾਈਮ?
ਜਦੋਂ ਇਹ ਬਾਬਾ ਜੀ ਦਾ ਸ- ਸ਼ੋਭਾ ਸੁਣੀ ਹੈ, ਫਿਰ ਉਸ ਤੋਂ ਬਾਅਦ ਇੱਥੇ ਆ ਗਏ ਹਾਂ। ਇੱਥੇ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਸਭ ਕੁਝ ਮਿਲਦਾ ਜੀ। ਪੈਰਾਂ ਤੋਂ ਲੈ ਕੇ ਸਿਰ ਤੱਕ ਚੀਜ਼ ਮਿਲਦੀ ਹੈ ਜੀ। ਨਹਾਉਣ ਧੋਣ ਦੀ ਕੋਈ ਦਿੱਕਤ ਨਹੀਂ ਹੈਗੀ, ਲੀੜੇ ਕੱਪੜੇ ਦੀ ਕੋਈ ਦਿੱਕਤ ਨਹੀਂ ਹੈਗੀ, ਰੋਟੀ ਪਾਣੀ ਦੀ ਕੋਈ ਦਿੱਕਤ ਨਹੀਂ ਹੈਗੀ, ਸੋਹਣਾ ਮਿਲਦਾ ਜੀ। ਮੀਂਹ ਆਵੇ, ਹਨੇਰੀ ਆਵੇ, ਸਾਨੂੰ ਉਹਨਾਂ ਦਾ ਪ੍ਰਸ਼ਾਦਾ ਛਕਾਉਣਾ ਹੀ ਛਕਾਉਣਾ ਜੀ। ਹਾਂਜੀ ਬਾਕੀ।
ਇਹਨਾਂ ਨੂੰ ਫਾਜ਼ਿਲਕਾ।
ਹੂੰ।
ਉਹ ਇਹ ਜੈਂਟਸ ਹੈ।
ਲੇਟੇ ਰਹੋ, ਲੇਟੇ ਰਹੋ, ਬੈਠੇ ਤੁਸੀਂ, ਕੋਈ ਗੱਲ
ਨਹੀਂ ਲਈ ਜਾਂਦੀ ਮਾਤਾ।
ਕੋਈ ਨਹੀਂ ਮਤਾ ਹੀ ਕੋਈ, ਬੈਠੋ ਬੈਠੋ ਤੁਸੀਂ, ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪ ਸਭ ਸੰਗਤਾਂ ਭਲੀ ਭਾਂਤ ਜਾਣਦੇ ਹੋਵੋਗੇ।
ਤੇ ਜਿਹੜਾ ਬਿਰਧ ਘਰ ਆ, ਇਹ ਭਾਈ ਘਨੱਈਆ ਜੀ ਆ ਤੇ ਭਾਈ ਮਨ ਸਾਹਿਬ ਰੋਡ ਤੇ ਸੁਲਤਾਨਵਿੰਡ।
ਜਿੱਥੇ ਫਲੈਟ ਬਣੇ ਆ ਨਹਿਰ ਦੇ ਕੰਢੇ ਦੇ ਉੱਤੇ, ਕੋਟ ਮਿੱਤ ਸਿੰਘ ਦੇ ਲਾਗੇ, ਉੱਥੋਂ ਸੜਕ ਸਿੱਧੀ ਜਿਹੜੀ ਆ ਉਹ ਭਾਈ ਮਨ ਸਾਹਿਬ ਆਉਂਦੀ ਆ। ਗੁਰਦੁਆਰਾ ਭਾਈ ਮਨ ਸਾਹਿਬ ਜਿਹੜਾ ਬਹੁਤ ਹੀ ਇਤਿਹਾਸੀ ਆ, ਜਿੱਥੇ ਖੂਹ ਆ ਜਿਹਦੇ ਵਿੱਚ ਭਾਈ ਮਨ ਸਾਹਿਬ ਖੂਹ 'ਚ ਡਿੱਗੇ ਸੀ, ਬਾਲਣ ਲੈ ਕੇ ਤੇ ਗੁਰੂ ਅਰਜਨ ਸਾਹਿਬ ਹੋਰਾਂ ਨੇ ਉਹਨਾਂ ਨੂੰ ਕੱਢਿਆ ਸੀ। ਉੱਥੋਂ ਜਦੋਂ ਤੁਸੀਂ ਆ ਕੇ ਗੁਰਦੁਆਰੇ ਦੇ ਟੀ ਪੁਆਇੰਟ ਤੋਂ ਖੱਬੇ ਹੱਥ ਹੋਣਾ ਤੇ ਸਿੱਧਾ ਹੀ ਤੁਸੀਂ ਬਿਰਧ ਘਰ ਆ ਜਾਣਾ। ਬਿਰਧ ਘਰ ਨੂੰ ਬੜੇ ਬੜੇ ਸੋਹਣੇ ਰੰਗ ਕੀਤੇ ਆ ਤੇ ਜਦੋਂ ਅੰਦਰ ਆਓਗੇ, ਜਿਹੜਾ ਤੁਹਾਨੂੰ ਜਾਪੂ ਵੀ ਰੰਗ ਬਰੰਗੇ ਰੰਗ ਆ, ਉਹ ਉਹ ਤੁਹਾਡਾ ਬਿਰਧ ਘਰ ਆ। ਬਾਹਰ ਲਿਖਿਆ ਵਾ ਵੀ ਇਹ ਬਿਰਧ ਆਸ਼ਰਮ ਹੈ ਜੀ। ਇਹ ਸੋ ਇਹ ਪੁੱਤ ਪੈਂਤੀ ਛੱਤੀ ਸਾਲ ਹੋ ਗਏ ਆ। ਅਰੇ ਅਸੀਂ ਨਾ ਅਸਲ ਵਿੱਚ ਗੱਲ ਏਦਾਂ ਵਾ ਵੀ ਸੰਗਤਾਂ ਨੂੰ ਨਾ ਬਹੁਤ ਸਾਰੇ ਲੋਕਾਂ ਨੇ ਨਾ, ਸਾਧਾਂ ਨੇ, ਮੈਂ ਹੁਣ ਸਾਧਾਂ ਦਾ ਮੂੰਹ ਨਹੀਂ ਜਾਂ ਮੈਂ ਜਿਹੜੀ ਬੁਰਾਈ ਨਹੀਂ ਕਰਦਾ, ਦੁਨੀਆ ਨੇ ਲੁੱਟਿਆ ਬੜਾ ਵਾ। ਉਹਦੇ ਕਰਕੇ ਨਾ ਜਿਹੜਾ ਵਾ ਵਿਸ਼ਵਾਸ ਜਿਹੜਾ ਵਾ ਉਹ ਗਵਾ ਚੁੱਕਾ ਵਾ। ਹੁਣ ਜਿਹੜਾ ਵਾ ਚੰਗੇ ਬੰਦੇ ਵੀ ਵਿੱਚ ਹੁੰਦੇ ਆ ਕੰਮ ਵਾਲੇ ਵੀ, ਜਿਹੜੇ ਕੋਈ ਕੰਮ ਕਰਨ ਦੇ, ਉਹਨਾਂ ਨੂੰ ਉਹਨਾਂ ਨੂੰ ਤਾਂ ਜ਼ਰੂਰਤ ਹੁੰਦੀ ਹਰ ਚੀਜ਼। ਪਰ ਗੱਲ ਇਹ ਆ ਵੀ ਉਹ ਸਤਿਗੁਰੂ ਦੀ ਸਾਰੀ ਖੇਡ ਆ, ਉਹ ਭਾਈ ਘਨੱਈਆ ਜੀ ਦੀ, ਉਹ ਪਤਾ ਨਹੀਂ ਕਿੱਦਾਂ ਚਲਾਉਣ ਡਏ ਆ। ਮੈਨੂੰ ਤੇ ਆਪ ਨਹੀਂ ਪਤਾ, ਇੰਨਾ ਬਜ਼ੁਰਗ ਟੱਬਰ ਟੋਰ ਖਾਣ ਵਾਲਾ ਹੋਵੇ ਤੇ ਦੱਸਿਆ ਜੀ ਵੀ ਸੌ ਤੋਂ ਜਿਹੜਾ ਪ੍ਰਾਂਤ ਆ, ਸਵਾ ਕੁ ਸੌ ਦੇ ਏੜ ਗੇੜ ਮਤਲਬ ਜਿਹੜਾ ਵਾ ਸਾਡੇ ਕੋਲ ਇਹੋ ਜਿਹੇ ਬਜ਼ੁਰਗ ਆ। ਤੇ ਜੇ ਕਿਤੇ ਰਾਤ ਤੱਕ ਆਪਾਂ ਨੂੰ ਇਹਨਾਂ ਨੂੰ ਛੁੱਟੀ ਦੇ ਦਈਏ ਤਾਂ ਮੇਰਾ ਖਿਆਲ ਵੀ ਰਾਤ ਨੂੰ ਖਲੋਣ ਨੂੰ ਥਾਂ ਨਾ ਮਿਲੇ। ਮਤਲਬ ਇੰਨੀ ਦੁਨੀਆ ਆ ਰਹੀ ਆ ਵੀ ਹੜ੍ਹ ਆਇਆ ਪਿਆ ਵਾ, ਬਿਰ- ਬਿਰਧ ਆਸ਼ਰਮ ਬਹੁਤ ਬਣਾਉਣੇ ਪੈਣੇ। ਮੈਂ ਚਾਹੁੰਦਾ ਵੀ ਇੱਥੇ ਹੁਣ ਦਸ ਹਜ਼ਾਰ ਗਜ ਥਾਂ ਆ ਸਾਡੇ ਕੋਲ, ਤੇ ਆਪਾਂ ਹੁਣ ਚਾਹੁੰਦੇ ਹਾਂ ਵੀ ਇੱਥੇ ਕੋਈ ਪੰਜ ਸੱਤ ਸੌ ਕਮਰਾ ਬਣਾਈਏ, ਜਿਹਦੇ ਵਿੱਚ ਮੇਰੇ ਕੋਲ ਬਾਰਾਂ ਏ, ਅੱਸੀ ਜੀ, F C R A, Ministry of Home Affair, NITI Aayog, C S R one, ਮੇਰਾ ਮਤਲਬ ਸਾਰੀਆਂ ਅਪਰੂਵਲਾਂ ਜਿੰਨੀਆਂ ਹਿੰਦੁਸਤਾਨ ਦੀਆਂ, ਪੰਜਾਬ ਦੀਆਂ ਤੇ ਸੈਂਟਰ ਗੌਰਮੈਂਟ ਦੀਆਂ, ਉਹ ਸਾਰੀਆਂ ਅਪਰੂਵਲਾਂ ਸਾਡੀ ਸੰਸਥਾ ਦੇ ਕੋਲ ਆ। ਤੇ ਪਰ ਇਹ ਜਿਹੜੇ ਧੰਨਵਾਨ ਦਾਨੀ ਆ ਲੋਕ ਜਿਹੜੇ ਆ, ਉਹਨਾਂ ਦਾ ਫਰਜ਼ ਬਣਦਾ ਵੀ ਉਹ ਆਉਣ ਤੇ ਆਪਣਾ ਧਨ ਨੂੰ ਸਫਲਾ ਕਰਨ। ਇਹ ਜਿਹੜੇ ਦੂਜੇ ਲੋਕ ਵੀ ਆ, ਮੈਂ ਉਹਨਾਂ ਨੂੰ ਵੀ ਆਨਾ, ਇਹ ਗੱਲ ਏਦਾਂ, ਮੈਂ ਹੁਣ ਡੇਢ ਚੌਂਹਠ ਸਾਲ ਮੇਰੀ ਉਮਰ ਹੋ ਗਈ ਯਾਰ, ਰੱਬ ਦਾ ਵਾਸਤਾ ਤੁਹਾਡੇ ਹੁਣੀ ਦਿਮਾਗ 'ਚ ਗੱਲ ਵੜ ਜਾਣੀ ਚਾਹੀਦੀ ਹੈ। ਜਦੋਂ ਮੈਂ ਮਰ ਗਿਆ ਬਾਅਦ ਦੇ ਵਿੱਚ ਤੁਸੀਂ ਮੇਰੇ ਸੋਹਲੇ ਗਾਉਣ ਦਾ ਕੀ ਫਾਇਦਾ?
ਕਿ ਬਾਬਾ ਚਾਹਲ ਬੜਾ ਚੰਗਾ ਸੀ, ਬਾਬੇ ਚਾਹਲ ਨੇ ਇੰਨੇ ਬੁੱਢੇ ਸਾਂਭੇ ਆ। ਮਗਰੋਂ ਘੋੜੀਆਂ ਗਾਉਣ ਦਾ ਤੇ ਸਪੀਕਰ ਪਾੜਨ ਦਾ ਕੀ ਫਾਇਦਾ ਜੇ ਹੁਣ ਨਹੀਂ ਮੇਰਾ ਸਾਥ ਦੇਣਾ? ਜੇ ਉਹ ਆਪਾਂ ਕਮਰੇ ਕੁਮਰੇ ਬਣਾ ਕੇ ਮੇਰਾ ਮੈਨੂੰ ਇੱਕ ਵਾਰ ਮੇਰਾ ਮਰਨਾ ਨੀ ਸੌਖਾ ਕਰ ਦਿਓ। ਜਦੋਂ ਮੈਂ ਮਰਾਂ ਤੇ ਉਹਦਾ ਮੈਂ ਤੇ ਆਪਣੇ ਮਿਸ਼ਨ ਤੋਂ ਕੇ ਮਰਾਂ ਵੀ ਮੈਂ ਜਿਹੜੇ ਮਿਸ਼ਨ ਵਾਸਤੇ ਆਇਆ ਹਾਂ, ਮੈਨੂੰ ਸਤਿਗੁਰੂ ਨੇ ਲਾਇਆ ਸੀ, ਉਹ ਮੇਰਾ ਮਿਸ਼ਨ ਪੂਰਾ ਹੋ ਗਿਆ। ਇਸ ਕਰਕੇ ਮੇਰੀ ਬੇਨਤੀ ਆ, ਮੇਰਾ ਸਾਥ ਦਿਓ, ਮੇਰੇ ਕੋਲ ਆਓ ਆ ਕੇ ਮੇਰੇ ਨਾਲ। ਮੈਨੂੰ ਇਹ ਨਹੀਂ ਮੈਂ ਤਾਂ ਮੈਨੂੰ ਪੈਸੇ ਪਾ ਦਿਓ, ਮੈਂ ਨਾ ਬਣਾ ਕੇ ਮੇਰਾ ਮੇਰਾ ਮਿਸ਼ਨ ਵੇਖੋ ਕਿ ਮੈਂ ਚਾਹੁੰਦਾ ਕੀ ਹਾਂ, ਮੇਰਾ ਉਹ ਕੰਮ ਕਰਕੇ ਦਿਓ ਮੈਨੂੰ। ਉਹ ਨਾਲ ਦੇ ਆਪਾਂ ਜਿਹੜੇ ਬਜ਼ੁਰਗ ਰੁਲਦੇ ਫਿਰਦੇ ਆ, ਜਿਹੜੇ ਮੈਂ ਮੋੜਦਾ ਵਾਂ, ਮੇਰੀ ਜਾਨ ਨਿਕਲਦੀ ਜਦੋਂ ਮੈਂ ਕਿਸੇ ਬਜ਼ੁਰਗ ਨੂੰ ਮੋੜਦਾ। ਮੈਂ ਕੀ ਕਰਾਂ ਹੁਣ? ਮੇਰੇ ਕੋਲ ਗਾੜੀ ਜਦੋਂ ਰੱਖਣ ਨੂੰ ਥਾਂ ਨਾ ਹੋਊਗਾ, ਮੈਂ ਕੀ ਕਰੂੰਗਾ?
ਬਾਬਾ ਜੀ, ਜਿਹੜੇ ਬਜ਼ੁਰਗ ਇੱਥੇ ਆਏ ਨੇ ਜਾਂ ਕੁਝ ਪਰਿਵਾਰ ਛੱਡ ਕੇ ਗਏ ਨੇ, ਕੀ ਉਹ ਪਰਿਵਾਰ ਬਾਅਦ ਚੋਂ ਤੁਹਾਡੇ ਨਾਲ ਰਾਬਤਾ ਰੱਖਦੇ ਨੇ ਆਪਣੇ ਮਾਂ ਪਿਓ ਦਾ ਜਾਂ ਕਿਸੇ ਦੀ ਸੇਵਾ ਲਈ ਕਦੇ ਉਹਨਾਂ ਦਾ ਸਹਿਯੋਗ ਦਿੰਦੇ ਨੇ?
ਸੰਤ ਜੀ, ਗੱਲ ਗੱਲ ਇਸ ਤਰ੍ਹਾਂ ਵਾ ਵੀ ਕੋਈ ਅ, ਅ, ਚੰਦ ਬੰਦੇ ਆ ਵੀ ਜਿਹੜੇ ਕੋਈ ਆਣ ਕੇ ਪਤਾ ਲੈਣ। ਕਈਆਂ ਨੂੰ ਹੁੰਦਾ ਰੱਬ ਹੈ ਨਹੀਂ, ਮੈਂ ਤਾਂ ਸਾਰੀ ਦੁਨੀਆ ਰੱਬ ਤੋਂ ਬਗੈਰ ਹੀ ਆ। ਤੇ ਅਸੀਂ ਕਿਸੇ ਕੋਲ ਪੈਸਾ ਮੰਗਦੇ ਨਹੀਂ, ਇਹ ਨਾ ਜੇ ਕੋਈ ਹੈਗਾ ਕਿਸੇ ਕੋਲ ਤੇ ਜ਼ਰੂਰ ਦਿਓ, ਤੇ ਜਿਹਦੇ ਕੋਲ ਨਹੀਂ ਹੈਗਾ ਉਹ ਉਹਨੂੰ ਮੈਂ ਜ਼ਿਆਦਾ ਪਿਆਰ ਕਰਦਾ ਵਾਂ। ਸੱਚੀ ਗੱਲ ਆ, ਮੈਨੂੰ ਉਹ ਤੇ ਖੁਸ਼ੀ ਵੀ ਜ਼ਿਆਦਾ ਆਉਂਦੀ ਆ।
ਬਾਬਾ ਜੀ, ਇਹ ਸੇਵਾ ਕਿ- ਕਿੰਨੇ ਸਾਲਾਂ ਤੋਂ ਤੁਸੀਂ?
ਇਹ ਪਿਛਲੇ ਕੋਈ ਜਿਹੜੀ ਆ ਛੱਤੀ ਛੱਤੀ ਕੁ ਸਾਲ ਤੋਂ ਜਿਹੜਾ ਵਾ ਇਹਨੂੰ ਰਜਿਸਟਰਡ ਤੌਰ ਦੇ ਉੱਤੇ ਅਸੀਂ ਜਿਹੜਾ ਕੰਮ ਕਰ ਰਹੇ।
ਬਾਬਾ ਜੀ, ਕਿਸੇ ਸਰਕਾਰਾਂ ਵੱਲੋਂ, ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀਆਂ ਸਰਕਾਰਾਂ ਆਈਆਂ, ਕਈਆਂ ਦੀਆਂ ਜਾਂ ਕਿਸੇ ਨੇ ਕੋਈ ਸਹਿਯੋਗ ਦਿੱਤਾ ਸਰਕਾਰ ਵੱਲੋਂ ਕੋਈ?
ਨਹੀਂ ਨਹੀਂ, ਸਾਨੂੰ ਇਹਨਾਂ ਨੇ
ਸਾਨੂੰ ਅਡਾਪਟ ਕੀਤਾ ਸੀ ਸਰਕਾਰ ਨੇ ਇੱਕ ਦੋ ਸਾਲ, ਜਿਹੜਾ ਸਾਡੀ ਉਹਨਾਂ ਮਦਦ ਕੀਤੀ ਚੰਗੀ, ਮੁੜ ਕੇ ਜਿਹੜਾ ਵਾ ਸਾਰਾ ਕੰਮ ਜਿਹੜਾ ਉਹ ਢਿੱਲਾ ਮੱਠਾ ਹੋ ਗਿਆ। ਤੇ ਹੋ ਜਾਊਗਾ ਕੋਈ ਨਹੀਂ, ਫਿਰ ਵੀ ਉਹਨਾਂ ਨੂੰ ਅਸੀਂ ਤਰਲਾ ਮਿੰਨਤ ਕਰਨ ਡਏ ਆ ਵੀ ਤੁਸੀਂ ਇੱਦਾਂ ਨਾ ਕਰੋ।
ਜਿਹੜੇ ਬਿਰਧ ਅਹ, ਬਾਬਾ ਜੀ ਰੱਖੇ ਨੇ, ਕਿਸੇ ਤਰ੍ਹਾਂ ਦੀ ਕੋਈ ਸਰਕਾਰੀ ਪਰੇਸ਼ਾਨੀ ਜਾਂ ਕੋਈ ਇਹੋ ਜਿਹੀ ਅੜਚਨ ਤੁਹਾਡੇ ਕੋਈ?
ਨਹੀਂ ਨਹੀਂ, ਗੁਰੂ ਦੀ ਕਿਰਪਾ ਇੰਨੀ ਆ ਵੀ ਮੈਨੇ ਮੇਰੇ ਜਿਹੜੇ ਪਿਆਰ ਵਾਲੇ ਭਾਈ ਘਨੱਈਆ ਜੀ ਦੇ ਬੰਦੇ ਆ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਜਿਹੜੇ ਮੈਨੂੰ ਇਹਦੇ ਹੁਣੇ ਮੈਂ ਲਿਖਣਾ ਦਵਾਈ ਉੱਥੇ ਆਪਣੇ ਸਿੱਤ ਰਾਈ ਰਾਈਸ ਮਿਲ ਵਾਲਿਆਂ ਨੂੰ ਹੁਣੇ ਭਾਵਾਂ ਵੀ ਆ ਇੰਨੀ ਦਵਾਈ ਚਾਹੀਦੀ, ਭਾਵੇਂ ਲੱਖ ਰੁਪਏ ਦੀ ਦਵਾਈ ਹੋਵੇ, ਲੱਖ ਰੁਪਏ ਦੀ ਮੈਨੂੰ ਅੱਧੇ ਘੰਟੇ 'ਚ ਇੱਥੇ ਪਹੁੰਚ ਜੂ। ਮੇਰੇ ਯਾਰ ਆਖਰੇ ਇਹ ਰੱਬ ਦੇ ਬੰਦੇ ਵੀ ਤੇ ਕੁਦਰਤ ਨੇ ਪੈਦਾ ਕੀਤੇ। ਜੇ ਇਹ ਬਜ਼ੁਰਗ ਦਿੱਤੇ ਤੇ ਕੀ ਗੱਲ ਉਹਨਾਂ ਵਾਸਤੇ ਖਾਣ ਨੂੰ ਦਾਣੇ ਨਾ ਦੇਊਗਾ? ਮਤਲਬ ਇਹੋ ਜਿਹੀਆਂ ਕਈ ਜਿਹੜੀਆਂ ਮਹਾਨ ਸ਼ਖਸੀਅਤਾਂ, ਜਿਹੜੀਆਂ ਬੜੀਆਂ ਬੜੇ ਚੰਗੇ ਲੋਕ ਆ, ਸਾਨੂੰ ਉਹਨਾਂ ਹਾਲ ਬਣਾ ਕੇ ਦਿੱਤੇ ਆ ਐਸ ਸੀ ਐਸ ਆਰ ਫੰਡ ਦੇ ਥਰੂ। ਇੱਦਾਂ ਮੇਰੇ ਨਾਲ ਹੈਗੇ ਬੰਦੇ ਜੁੜੇ ਜਿਹੜੇ ਮੇਰਾ ਕੋਈ ਮੇਰੀ ਕੋਈ ਮੇਰੇ ਦੁੱਖ ਸੁੱਖ ਸੁਣਦੇ ਆ ਤੇ ਮੈਂ ਉਹਨਾਂ ਨੂੰ ਸੁਣਾਉਣਾ ਵੀ ਆ। ਇਹ ਰੱਬ ਜਿਹੜਾ ਵਾ ਉਹਨਾਂ ਤੇ ਵੀ ਕਿਰਪਾ ਕਰਦਾ। ਮੈਂ ਜ਼ਿਆਦਾ ਦੁਨੀਆ ਕੋਲੋਂ, ਮੈਨੂੰ ਕਿਸੇ ਕੋਲੋਂ ਸਾਰੇ ਮਹੀਨੇ 'ਚ ਮੇਰਾ ਖਿਆਲ ਆ ਵੀ ਦਸ ਹਜ਼ਾਰ ਵੀਹ ਹਜ਼ਾਰ ਤੋਂ ਵੱਧ ਕਦੀ ਨਹੀਂ ਕਿਤੇ ਕੋਈ ਫੰਡ ਆਇਆ। ਰੱਬ ਦੀ ਕਿਰਪਾ ਵਾ, ਚਲੋ ਸਾਨੂੰ ਜਿੱਥੋਂ ਕੋਈ ਕਿਰਾਇਆ ਭਾੜਾ ਕੋਈ ਜੋ ਕੋਈ ਸਾਨੂੰ ਮਿਲਦਾ ਸਾਡਾ ਜਿਹੜੇ ਪਰਿਵਾਰ ਦੇ ਵਿੱਚੋਂ, ਅਸੀਂ ਉਹਦੇ ਨਾਲ ਹੀ ਇਹ।
ਬਾਬਾ ਜੀ, ਜਿਹੜੇ ਤੁਸੀਂ ਅਹ, ਹਸਪੀਟਲ ਜਾਂ ਹੋਰ ਕੋਈ ਬਿਲਡਿੰਗ ਦਾ ਨਿਰਮਾਣ ਵੀ ਕੀਤਾ ਜਾ ਰਿਹਾ, ਉਹ ਕਿਸ ਜਗ੍ਹਾ ਤੇ ਕਿੱਥੇ, ਉਹਦੇ ਲਈ ਕੀ ਲੋਕਾਂ ਕੋਲ ਸਹਿਯੋਗ ਚਾਹੁੰਦੇ ਹੋ?
ਹਾਂਜੀ। ਉਹ ਸੰਗਤਾਂ ਨੂੰ ਸਹਿਯੋਗ ਇਹ ਚਾਹੁੰਦੇ ਆ ਜੀ ਵੀ ਗੱਲ ਇਸ ਤਰ੍ਹਾਂ ਵਾ ਵੀ ਜੋ ਭਾਈ ਘਨੱਈਆ ਜੀ ਦਾ ਮਿਸ਼ਨ ਸੀ ਉਹ ਇਹੋ ਹੀ ਵੀ ਜਿੱਥੇ ਇਹਨਾਂ ਨੂੰ ਪਾਣੀ ਪਿਆਉਣਾ, ਇਹਨਾਂ ਨੂੰ ਰੋਟੀ ਪਾਣੀ ਖਵਾਉਣਾ, ਤੇ ਜਿੱਥੇ ਇਹਨਾਂ ਨੂੰ ਰੋਟੀ ਪਾਣੀ ਖਵਾਉਣਾ, ਪਾਣੀ ਧਾਣੀ ਪਿਆਉਣਾ, ਆਹ ਫੜੀ ਯਾਰ, ਲੰਗਰ ਪਾਣੀ ਛਕਾਉਣਾ ਵਾ ਤੇ ਉਹਨਾਂ ਨੂੰ ਪਾਣੀ ਧਾਣੀ ਪਿਆਉਣਾ, ਸੇਵਾ ਕਰਨੀ ਆ, ਉੱਥੇ ਇਹਨਾਂ ਨੂੰ ਮਲਮ ਪੱਟੀ ਤੇ ਇਹਨਾਂ ਨੂੰ ਦਵਾਈ ਦਾਰੂ ਵੀ ਕਰਨਾ। ਮੈਂ ਹੁਣ ਜਿਹੜਾ ਇਹ ਸੋਚਿਆ ਵੀ ਇਸ ਵੇਲੇ ਅੱਖਾਂ ਬਣਾਉਣੀਆਂ ਜਿਹੜੀਆਂ ਬਹੁਤ ਔਖੀਆਂ ਹੋ ਗਈਆਂ। ਇੱਕ ਅੱਖ ਦਾ ਆਪਰੇਸ਼ਨ ਕਰਾਉਣਾ ਹੋਵੇ ਪੱਚੀ ਤੀਹ ਹਜ਼ਾਰ ਤੋਂ ਥੱਲੇ ਨਹੀਂ, ਤੇ ਗਰੀਬ ਆਦਮੀ ਕੀ ਕਰ ਸਕਦਾ? ਇੱਥੇ ਵੀ ਆਸ਼ਰਮ ਬਣੇ ਆ ਜਿਹੜੇ ਜਿਹੜੇ ਲੱਖ ਲੱਖ ਰੁਪਈਆ ਮਹੀਨਿਆਂ ਦਾ ਲੈਂਦੇ ਆ, ਪੰਜਾਹ ਪੰਜਾਹ ਹਜ਼ਾਰ ਲੈਂਦੇ ਆ। ਉਹ ਮੈਨੂੰ ਵੀ ਕਈ ਆਉਂਦੇ ਆ ਵੀ ਤੁਸੀਂ ਇੱਥੇ ਇਹੋ ਜਿਹੇ ਕਮਰੇ ਬਣਾਏ ਆ ਤੇ ਇੱਥੇ ਲਾ ਦਿਓ ਤੁਸੀਂ ਪੈਸੇ। ਉਹ ਮੈਂ ਕਿਹਾ ਵੀ ਉਹ ਤੇ ਪੈਸੇ ਪੈਸਿਆਂ ਵਾਲੇ ਆਸ਼ਰਮ ਤੇ ਮੇਰੇ ਕੋਲ ਘਲਾਉਂਦੇ ਬੁੱਢੇ ਉਹ ਜਿਹੜੇ ਆ, ਉਹ ਆਂਹਦੇ ਨਹੀਂ ਅਸੀਂ ਤਾਂ ਪੈਸੇ ਲੈਂਦੇ, ਉੱਥੇ ਚੱਲ ਜਾਓ। ਉਹ ਤੁਹਾਨੂੰ
ਬਾਬਾ ਜੀ, ਜਿਹੜਾ ਹਸਪੀਟਲ ਬਣਾ ਰਹੇ ਹੋ ਕਿਸ ਜਗ੍ਹਾ ਤੇ ਬਣਾ ਰਹੇ ਹੋ?
ਉਹ ਬਣਾ ਰਹੇ ਆ ਜੀ ਉੱਥੇ ਜਿੱਥੇ ਫਲੈਟ ਆ ਬਣੇ, ਇੱਥੇ ਭਾਈ ਮਨ ਸਾਹਿਬ ਰੋਡ ਦੇ ਉੱਤੇ ਹੀ ਉਹ ਫਲੈਟ ਬਣੇ, ਉਹਨਾਂ ਦੇ ਨਾਲ ਹੀ ਬਿਲਕੁਲ ਤੇ ਮੇਨ ਸੜਕ ਦੇ ਉੱਤੇ।
ਉਹ ਹਸਪੀਟਲ ਅੱਖਾਂ ਤੇ ਹੀ ਹੈ ਜਾਂ ਹੋਰ ਵੀ ਇਲਾਜ?
ਅੱਖਾਂ ਦਾ ਤੇ ਦੰਦਾਂ ਦਾ ਕਰਾਂਗੇ ਜੀ ਉੱਥੇ।
ਅੱਖਾਂ ਦਾ ਉਹਦੇ ਉਹ ਹਸਪੀਟਲ ਲਈ ਤੁਹਾਡੀ ਕੀ ਰਿਕੁਆਇਰਮੈਂਟ, ਤੁਸੀਂ ਕੀ ਸਹਿਯੋਗ ਚਾਹੁੰਦੇ ਹੋ?
ਤੇ ਨਾਲ ਨਾਲ
ਬਿਲਡਿੰਗ ਬਣਾਉਣ ਵਾਸਤੇ ਸਹਿਯੋਗ ਚਾਹੁੰਦੇ ਜਾਂ ਕਿਸ ਤਰ੍ਹਾਂ ਦਾ ਲੋਕਾਂ ਨੂੰ ਅਪੀਲ ਕਰੋਗੇ?
ਮੈਂ ਮੈਂ ਉੱਥੇ ਸਹਿਯੋਗ ਇਹੋ ਆਨਾ ਜੀ, ਕੋਈ ਸਰੀਆ, ਕੋਈ ਸੀਮਿੰਟ, ਕੋਈ ਰੇਤ, ਕੋਈ ਇੱਟਾਂ, ਕੋਈ ਬਜਰੀ, ਇਹੋ ਜਿਹੀ ਸਾਨੂੰ ਸਹਿਯੋਗ ਕਰੋ। ਮੈਨੂੰ ਮਾਇਆ ਦੀ ਐਡੀ ਲੋੜ ਨਹੀਂ, ਮਾਇਆ ਦਾ ਨਹੀਂ ਮੇਰਾ ਕੋਈ ਮਸਲਾ, ਤੁਸੀਂ ਮੈਨੂੰ ਮਾਇਆ ਹੀ ਭੇਜੋ। ਮੈਨੂੰ ਇਹ ਆ ਵੀ ਇੱਕ ਵਾਰ ਤਕੜੇ ਹੋ ਕੇ ਬਣਾ ਲਓ, ਫਿਰ ਮਸ਼ੀਨਾਂ ਮਸ਼ਾਨਾਂ ਲਿਆਈਏ, ਸਰਕਾਰ ਕੋਲੋਂ ਕੋਈ ਲੋਨ ਲੈ ਲਾਂਗੇ, ਉਹ ਭੱਜ ਕੇ ਕਰੋੜ ਕਰੋੜ ਰੁਪਏ ਦੀ ਮਸ਼ੀਨ ਆ, ਇੱਕ ਨਾ ਬਣਾ ਦਿਓ, ਮੈਂ ਦੁਨੀਆ ਦੇ ਉੱਤੇ ਕੋਈ ਦੰਦ ਬਣ ਜਾਵੇ, ਕੋਈ ਨੇਤਰਹੀਣ ਨਾ ਤੁਰਿਆ ਫਿਰੇ। ਜਿਹੜੇ ਗਰੀਬ ਗੁਰਬੇ ਆ, ਮੈਨੂੰ ਤਾਂ ਉਹਨਾਂ ਵਾਸਤੇ ਜ਼ਿਆਦੀ ਜ਼ਿਆਦੀ ਤਰਲਾ ਮੈਂ ਉਹਨਾਂ ਗਰੀਬਾਂ ਵਾਸਤੇ ਲੈਣਾ, ਸ਼ਾਹੂਕਾਰ ਦੇ ਔਖਾ ਸੌਖਾ ਉਹਦੇ ਆਨੰਦ ਨੇ ਜਾ ਕੇ ਕਰਾ ਲੈਂਦੇ ਆ।
ਭਾਈ ਘਨੱਈਆ ਜੀ ਬਿਰਧ ਆਸ਼ਰਮ ਦੇ ਕਿਸ ਦਫ਼ਤਰ, ਕਿਸ ਮੋਬਾਈਲ ਨੰਬਰ ਤੇ ਤੁਹਾਡੇ ਨਾਲ ਲਿੰਕ ਕੀਤਾ ਜਾਵੇ?
ਇਹ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਅਠਵੰਜਾ ਜ਼ੀਰੋ ਤਰਵੰਜਾ ਤਰੇਹਠ, ਅਠਾਨਵੇਂ ਇੱਕ ਸੌ ਅਠਵੰਜਾ ਜ਼ੀਰੋ ਤਰਵੰਜਾ ਤਰੇਹਠ, ਇਹ ਨੰਬਰ ਹੈ ਮੇਰਾ।
ਦੁਬਾਰਾ ਬੋਲ ਦਿਓ।
ਇਹ ਦਫ਼ਤਰ ਸਮਝ ਲਓ ਵੀ ਬਿਰਧ ਘਰ ਆ ਭਾਈ ਘਨੱਈਆ ਜੀ। ਤੇ ਜਾਂ ਹੁਣ ਉੱਥੇ ਮਿਸਤਰੀ ਲੱਗੇ ਦਸ ਬਾਰਾਂ, ਇਹ ਮੈਂ ਉੱਥੇ ਚੌਵੀ ਘੰਟੇ ਹੁੰਦਾ, ਉੱਥੇ ਵੀ ਆਓ ਆਓ ਮੇਰੇ ਕੋਲ ਨਾਲ ਮਿਲੋ, ਰੋਡ ਦੇ ਉੱਤੇ ਤੁਰਿਆ ਤੁਰਿਆ ਜਾਂਦਾ। ਜ਼ਿਆਦਾਤਰ ਫੋਨ ਦੀ ਜਿਹੜੀ ਆ ਤੁਸੀਂ ਸੇਵਾ ਜਿਹੜੀ ਆ ਕਰਕੇ ਫੋਨ 'ਤੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਹਾਂਜੀ,
ਬਾਬਾ ਜੀ, ਕੋਈ ਬਜ਼ੁਰਗ ਅਚਾਨਕ ਕੋਈ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਉਸ ਲਈ ਤੁਸੀਂ ਕੀ ਅਹ, ਅਹ, ਕਰਦੇ ਹੋ, ਕਿ ਕਿਸ ਜਗ੍ਹਾ ਉਹਦਾ ਇਲਾਜ ਕੀਤਾ ਜਾਂਦਾ?
ਇਹ ਇਹ ਗੱਲ ਏਦਾਂ ਜੀ, ਸਾਨੂੰ ਜਿਹੜੀ ਆ ਨਾ ਸੇਤੀਆ ਫਾਊਂਡੇਸ਼ਨ ਵਾਲੇ ਚਮਨ ਲਾਲ ਸੇਤੀਆ ਜੀ, ਉਹ ਚੜ੍ਹਾਈ ਕਰ ਗਏ ਮਹਾਰਾਜ ਸੱਚਖੰਡ 'ਚ ਉਹਨਾਂ ਦਾ ਵਾਸਾ। ਉਹਨਾਂ ਦਾ ਪੁੱਤਰ ਆ ਜਿਹੜਾ ਤੇ ਉਹ ਉਹ ਬਹੁਤ ਵਧੀਆ ਬੰਦਾ ਸਾਡੇ ਕੋਲ, ਤੇ ਉਹਨਾਂ ਦਾ ਹੁਕਮ ਹੈ ਵੀ ਉਹ ਉਹ ਗੁਰੂ ਨਾਨਕ ਹਸਪਤਾਲ ਹੀ ਦਵਾਈ ਦਿੰਦੇ ਆ ਤੇ ਸਾਨੂੰ ਵੀ ਇੱਥੇ ਪ੍ਰੋਵਾਈਡ ਕਰਦੇ ਆ। ਉਹਨਾਂ ਆਹ ਬਾਬਾ ਜੀ ਨਾਲ ਉਹਨਾਂ ਡਾਕਟਰ ਸਾਨੂੰ ਪ੍ਰੋਵਾਈਡ ਕੀਤੇ ਆ। ਉਹ ਡਾਕਟਰ ਹਫ਼ਤੇ ਦੇ ਵਿੱਚ ਦੋ ਤਿੰਨ ਵਾਰ ਆਉਂਦੇ ਆ ਇੱਥੇ, ਜਦੋਂ ਫੋਨ ਕਰੀਏ ਉੱਥੇ। ਫਿਰ ਸਰਕਾਰ ਵੱਲੋਂ ਵੀ ਇੱਕ ਡਾਕਟਰ ਲਵਾਇਆ, ਐਮ ਬੀ ਬੀ ਐਸ ਆ ਬੀਬੀ, ਉਹ ਇੱਥੇ ਸੁਲਤਾਨਵਿੰਡ ਜਿਹੜੇ ਵਾ ਉਹ ਨਸ਼ਾ ਜਿਹੜੇ ਨਸ਼ੇੜੀ ਜਿਹੜੇ ਉਹਨਾਂ ਦੇ ਗੋਲੀਆਂ ਗਾਲੀਆਂ ਮੂੰਹ 'ਚ ਪਾਉਂਦੇ ਜਿਹਨਾਂ ਦੇ, ਉਹ ਉਹਦੀ ਵੀ ਡਿਊਟੀ ਲੱਗੀ ਆ। ਜਦੋਂ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਅਸੀਂ ਪੰਜਾਂ ਮਿੰਟਾਂ 'ਚ ਉਹਨਾਂ ਨੂੰ ਫੋਨ ਕਰਦੇ ਤੇ ਉਹ ਇੱਥੇ ਹਾਜ਼ਰ ਹੋ ਜਾਂਦੇ। ਇੱਕ ਡਾਕਟਰ ਸਾਡੇ ਕੋਲ ਜਿਹੜਾ ਪ੍ਰੋਪਰ ਜਿਹੜਾ ਨਾ ਉਹ ਚੌਵੀ ਆਵਰ ਇੱਥੇ ਆ, ਦਵਾਈ ਦਾਰੂ। ਮੇਰਾ ਮਤਲਬ ਕਿ ਬਜ਼ੁਰਗ ਦੇ ਮੂੰਹ ਦੇ ਵੇਖਿਆ ਜੇ ਵੀ ਕੋਈ ਕਿਸੇ ਦੇ ਮ- ਮ- ਕਿਸੇ ਦੇ ਥਕਾਵਟ ਹੋਵੇ ਜਾਂ ਉਹਨਾਂ ਨੂੰ ਕੋਈ ਉਹਨਾਂ ਦੇ ਰੰਗ ਦੇ ਵਿੱਚ ਕੋਈ ਫਰਕ ਹੋਵੇ। ਉਹਨਾਂ ਦਾ ਖਾਣ ਪੀਣ ਐਡਾ ਸ਼ੁੱਧ ਆ ਵੀ ਜਿਹੜੀ ਸਬਜ਼ੀ ਸਵੇਰੇ ਬਣਾਉਣੀ ਆ ਉਹ ਸ਼ਾਮ ਨੂੰ ਨਹੀਂ ਖਵਾਉਣੀ, ਜਿਹੜੀ ਸ਼ਾਮ ਨੂੰ ਬਣਾਉਣੀ ਆ ਉਹ ਸਵੇਰੇ ਨਹੀਂ। ਮਤਲਬ ਹਰ ਚੀਜ਼ ਉਹਨਾਂ ਦੀ ਟੈਸਟ ਕਰਕੇ ਮੈਂ ਵੀ ਉਹਦੇ ਵਿੱਚੋਂ ਖਾਂਦਾ।
ਬਾਬਾ ਜੀ, ਇੱਥੇ ਤੁਹਾਡੇ ਨਾਲ ਜਿਹੜਾ ਸਹਿਯੋਗ ਕਰਨ ਵਾਲਾ ਕਿੰਨਾ ਸਟਾਫ ਹੈ, ਕਿੰਨੇ ਕੁ?
ਇਹ ਸਟਾਫ ਕੋਈ ਹੋਣੇ ਨਹੀਂ ਸਤਾਰਾਂ ਅਠਾਰਾਂ ਬੰਦੇ ਸਾਡੇ ਕੋਲ।
ਬਾਬਾ ਜੀ, ਉਹਨਾਂ ਦੀ ਤਨਖਾਹਾਂ ਦੇ ਦੇ ਤੁਸੀਂ ਜਾਂ ਕਿਸ ਤਰ੍ਹਾਂ, ਜਾਂ ਕੋਈ ਸੇਵਾ ਹੀ ਹੈ ਜਾਂ ਕਿਸ ਤਰ੍ਹਾਂ ਉਹ ਅਹ, ਕਰਦੇ ਰਹੇ, ਕਿਸ ਤਰ੍ਹਾਂ ਮੈਨੇਜ ਕਰ ਲੈਂਦੇ ਹੋ?
ਤਨਖਾਹ ਨਹੀਂ, ਉਹ ਵਿਚਾਰੇ ਵੇਖੋ ਗੱਲ ਏਦਾਂ, ਜਿਹੜੇ ਕਿਤੋਂ ਗੱਫੇ ਆ ਜਾਣ ਤੇ ਮੈਂ ਉਹਨਾਂ ਨੂੰ ਵੱਧ ਵੀ ਦੇ ਦਿੰਦਾ, ਤੇ ਨਾ ਆਉਣ ਤੇ ਉਹ ਕਿਸੇ ਵੇਲੇ ਫਾਕੇ ਵੀ ਰਹਿ ਜਾਂਦੇ ਆ। ਫਿਰ ਉਹਨਾਂ ਨੂੰ ਆਟਾ ਉਟਾ ਚੌਲ ਦਾਲ ਬਾਕੀ ਦਾ ਵੀ ਲੈ ਜਾਓ ਚੁੱਕ ਕੇ ਜਾ ਕੇ ਆਪਣੇ ਬੱਚਿਆਂ ਨੂੰ ਖਵਾਓ। ਹੁਣ ਫਿਰ ਮੈਂ ਉਹ ਵੀ ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਵੀ ਜੇ ਬਾਬੇ ਕੋਲ ਪੈਸੇ ਹੋਣ ਤੇ ਬਾਬਾ ਕਦੇ ਨਾ ਨਹੀਂ ਕਰਦਾ। ਤੇ ਜਦੋਂ ਨਾ ਹੋਣ ਉਦੋਂ ਅਸੀਂ ਚੌਲ ਚਾਰ ਰਿੰਨ ਕੇ ਖਾ ਲੈਂਦੇ ਹਾਂ। ਉਦੋਂ ਅਸੀਂ ਏਡਾ ਵੀ ਨਹੀਂ ਵੀ ਸਾਡੇ ਕੋਈ ਦਿਮਾਗ ਤੇ ਬੋਝ ਵੀ। ਮਹਾਰਾਜ ਆਪੇ ਸੱਚੇ ਪਾਤਸ਼ਾਹ ਭਾਈ ਘਨੱਈਆ ਜੀ ਉਹ ਹੀ ਜਾਣਦਾ ਵਾ ਵੀ ਕੀ ਉਹ ਖੇਡ ਆ ਉਹਦੀ, ਜਿਹਦੇ ਉੱਤੇ ਉਹ ਘਲਾ ਹੀ ਦਿੰਦਾ ਕੋਈ ਉਹਨਾਂ ਜੋਗੇ, ਕਿਉਂਕਿ ਉਹਨੂੰ ਪਤਾ ਵਾ ਵੀ ਬੜੇ ਟੱਬਰ ਇੱਥੇ ਪਲਣੇ ਆ। ਕੋਈ ਨਾ ਕੋਈ ਰੱਬ ਦਾ ਪਿਆਰਾ ਜਿਹੜਾ ਉਹਦੇ ਮਨ ਦੇ ਵਿੱਚ ਕੋਈ ਨਾ ਕੋਈ ਆ ਜਾਂਦਾ ਵੀ ਯਾਰ ਉੱਥੇ ਲੋੜ ਆ। ਤੇ ਏਦਾਂ ਦਾ ਹਾਲਾਤ ਆ। ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਦਾ ਹਾਂ, ਵੇਖੋ ਮ- ਮੈਨੂੰ ਘੜੀ ਮੁੜੀ ਇਹੋ ਗੱਲ ਕਹਿੰਦੇ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ। ਮੈਂ ਕਦੀ ਵੀ ਅੱਜ ਤੱਕ ਤੁਹਾਨੂੰ ਕਿਸੇ ਨੂੰ ਨਹੀਂ ਮੈਂ ਵੰਗਾਰਿਆ। ਮੈਂ ਹੋਣਾ ਨਾ ਵੀ ਮੈਂ ਬਜ਼ੁਰਗ ਹੋ ਗਿਆ, ਮੇਰੇ ਮਨ ਦੀ ਇੱਛਾ ਵਾ ਤੇ ਤੁਸੀਂ ਵੀ ਸਮਝੋ ਵੀ ਇਹ ਜਿਹੜੀ ਇੱਛਾ ਵਾ ਇਹ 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 ਕੋਈ ਆਪਣਾ ਮੇਰਾ ਕੋਈ ਮੇਰਾ ਕੋਈ ਇਹ 'ਚ ਮਫਾਦ ਨਹੀਂ। ਇਹ ਮੈਨੂੰ ਜਿਹੜੀ ਇਹਨਾਂ ਬਜ਼ੁਰਗਾਂ ਵਾਸਤੇ ਕਮਰਿਆਂ ਦੀ ਬਹੁਤ ਜ਼ਰੂਰਤ ਆ, ਤੇ ਉੱਧਰ ਜਿਹੜਾ ਬਣ ਡਿਆ ਉਹਦਾ ਹਸਪੀਟਲ, ਉਹਦੇ ਵਾਸਤੇ ਵੀ ਵੱਧ ਤੋਂ ਵੱਧ ਕੋਈ ਸਰੀਆ, ਕੋਈ ਸੀਮਟ, ਕੋਈ ਰੇਤ, ਕੋਈ ਬਜਰੀ, ਕੋਈ ਜਿਸ ਤਰ੍ਹਾਂ ਵੀ ਹੋ ਸਕਦਾ ਯਾਰ ਸਹਿਯੋਗ ਕਰੋ। ਗੱਲ ਕਾਹਦੀ ਆ, ਉਹਨੂੰ ਆਪਾਂ ਬਣਾ ਕੇ ਤਿੰਨ ਚਾਰ ਮੰਜ਼ਲਾਂ ਤੇ ਉੱਥੇ ਇਹੋ ਜਿਹੀ ਚੀਜ਼ ਬਣਾਈ ਹੈ ਵੀ ਜਿਹੜੀ ਦੁਨੀਆ ਖਲੋ ਖਲੋ ਵੇਖੇ ਤੇ ਤੇ ਤੁਹਾਡਾ ਜਿਹੜਾ ਸਹਿਯੋਗ ਹੈ ਉਹ ਇਹ ਗਲਤ ਥਾਂ ਨਹੀਂ ਜਾਊਗਾ। ਇਹ ਮੇਰਾ ਤੁਹਾਨੂੰ ਵਾਅਦਾ ਵਾ, ਸਾਰੀ ਜ਼ਿੰਦਗੀ ਨਹੀਂ ਮੈਂ ਗਲਤ ਕੰਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।